ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਹੁੰਚੇ ਸੀ ਤਖ਼ਤ ਸ੍ਰੀ ਦਮਦਮਾ ਸਾਹਿਬ ਗੁਰੂ ਕੀ ਕਾਸ਼ੀ ਤਲਵੰਡੀ ਸਾਬੋ ਫੁਹਾਰੇ ਲਾਉਣ ਵਾਸਤੇ। ਪਸ਼ੂਆਂ ਤੇ ਲਾਉਂਦੇ ਲਾਉਂਦੇ ਸਾਨੂੰ ਬੜਾ ਹੀ ਵਧੀਆ ਮੌਕਾ ਮਿਲਿਆ ਗੁਰਦੁਆਰਾ ਸਾਹਿਬ ਫੁਹਾਰੇ ਲਾਉਣ ਦਾ। ਇੱਥੋਂ ਬਾਬਾ ਜੀ ਨੇ ਸਾਨੂੰ ਫੋਨ ਕਰਿਆ, ਕਹਿੰਦੇ ਵੀ ਆਪਾਂ ਸੰਗਤਾਂ ਵਾਸਤੇ ਫੁਹਾਰੇ ਲਾਉਣੇ ਆ, ਜਿੱਥੇ ਆਪਾਂ ਗੁਰੂ ਸਾਹਿਬ ਨੂੰ ਮੱਥਾ ਟੇਕਣ ਜਾਂਦੇ ਹਾਂ। ਤੇ ਸ਼ੈੱਡ ਬਣਿਆ ਇਹਨਾਂ ਦਾ ਲੰਮਾ ਸੌ ਇੱਕ ਸੌ ਪੱਚੀ ਫੁੱਟ ਦੇ ਲਗਭਗ ਹੈ, ਉਹਦੇ ਵਿੱਚ ਸਾਨੂੰ ਫੁਹਾਰੇ ਲਾਉਣ ਦਾ ਮੌਕਾ ਮਿਲਿਆ। ਅਸੀਂ ਇੱਥੇ ਆ ਕੇ ਸਾਰੇ ਫੁਹਾਰੇ ਅਸੀਂ ਪਹਿਲਾਂ ਚੈੱਕ ਕੀਤੇ, ਕਿਸ ਤਰ੍ਹਾਂ ਪਾਈਪਲਾਈਨ ਪਊ, ਕਿਵੇਂ ਫੁਹਾਰੇ ਲਾਵਾਂਗੇ। ਫਿਰ ਅਸੀਂ ਇਹਦੇ ਵਿੱਚ ਚੌਦਾਂ ਲਾਈਨਾਂ ਪਾਈਪਾਂ ਦੀਆਂ ਬਣਾਈਆਂ। ਇਹਦੇ ਵਿੱਚ ਤਿੰਨ ਪਾਈਪ ਲਾਈਨਾਂ ਅਸੀਂ ਵੱਡੀਆਂ ਪਾਈਆਂ ਤੇ ਚੌਦਾਂ ਪਾਈਪ ਲਾਈਨਾਂ ਅਸੀਂ ਉਹਨਾਂ ਨੂੰ ਕ੍ਰੋਸ ਕਰਨ ਵਾਸਤੇ ਦੂਜੇ ਪਾਸੇ ਨੂੰ ਪਾਈਆਂ। ਤੇ ਇਹਨਾਂ ਦੇ ਵਿੱਚ ਅਸੀਂ ਸੱਠ ਦੇ ਤਕਰੀਬਨ, ਸਤਵੰਜਾ ਤੋਂ ਲੈ ਕੇ ਸੱਠ ਦੇ ਤਕਰੀਬਨ ਫੁਹਾਰੇ ਲਾਏ ਨੇ। ਦੇਖੋ ਕਿੰਨੇ ਵਧੀਆ ਚੱਲ ਰਹੇ ਸੀ।
ਹਾਂਜੀ ਵਾਹਿਗੁਰੂ ਜੀ, ਠੀਕ ਲੱਗਾ ਕੰਮ ਤੁਹਾਡਾ?
ਬਹੁਤ ਵਧੀਆ, ਬਹੁਤ ਵਧੀਆ।
ਤਖ਼ਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ, ਇੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਆ ਕੇ ਆਪਣਾ ਕਮਰ ਕੱਸਾ ਖੋਲ੍ਹਿਆ ਸੀ ਤੇ ਬਾਬਾ ਜੀ ਨੇ ਇੱਥੇ ਆ ਕੇ ਦਮ ਲਿਆ ਸੀ, ਤਾਂ ਹੀ ਇਸ ਤੇ ਇਸ ਜਗ੍ਹਾ ਦਾ ਨਾਂ ਦਮਦਮਾ ਸਾਹਿਬ, ਤਖ਼ਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਪਿਆ। ਇੱਥੇ ਆ ਕੇ ਬਾਬਾ ਜੀ ਕਾਫੀ ਦਿਨ ਰਹੇ ਤੇ ਇੱਥੇ ਆ ਕੇ ਇਹਨਾਂ ਨੇ ਗੁਰੂ ਗ੍ਰੰਥ ਸਾਹਿਬ ਵੀ ਸੰਪੂਰਨ ਕੀਤਾ, ਜਿਸ ਤੱਕ ਅਸੀਂ ਇਤਿਹਾਸ ਪੜ੍ਹਿਆ। ਜੇ ਥੋੜ੍ਹੀ ਬਹੁਤੀ ਮਿਸਟੇਕ ਹੋ ਗਈ ਹੋਵੇ ਤਾਂ ਅਸੀਂ ਉਹਦੇ ਲਈ ਮਾਫੀ ਮੰਗਦੇ ਹਾਂ। ਤੇ ਸਾਨੂੰ ਵੀ ਇਹ ਪਤਾ ਹੋਣਾ ਚਾਹੀਦਾ ਹੈ ਵੀ ਅਸੀਂ ਜਿਹੜੀ ਜਗ੍ਹਾ ਤੇ ਕੰਮ ਕਰ ਰਹੇ ਹਾਂ ਉਹਦਾ ਇਤਿਹਾਸ ਕੀ ਹੈ। ਅਸੀਂ ਉਹਦੇ ਬਾਰੇ ਵੀ ਜਾਣਨ ਦੀ ਕੋਸ਼ਿਸ਼ ਕੀਤੀ। ਤੇ ਇਹ ਪੰਜਾਂ ਤਖਤਾਂ ਦੇ ਵਿੱਚੋਂ ਆਪਣਾ ਚੌਥਾ ਤਖਤ ਹੈ ਤਲਵੰਡੀ ਸਾਬੋ। ਸਾਨੂੰ ਬਹੁਤ ਖੁਸ਼ੀ ਹੋਈ ਵੀ ਸਾਨੂੰ ਇੱਥੇ ਕੰਮ ਕਰਨ ਦਾ ਮੌਕਾ ਮਿਲਿਆ। ਅਸੀਂ ਪੂਰਾ ਤਸੱਲੀ ਨਾਲ ਕੰਮ ਕੀਤਾ, ਪੂਰਾ ਵਧੀਆ। ਟਾਈਮ ਸਾਨੂੰ ਸਾਢੇ ਗਿਆਰਾਂ ਰਾਤ ਦੇ ਵੱਜ ਗਏ ਸੀ। ਅਸੀਂ ਸਾਢੇ ਗਿਆਰਾਂ ਵਜੇ ਵਾਪਸ ਆਏ ਉੱਥੋਂ, ਪਰ ਅਸੀਂ ਕੰਮ ਕਲੀਅਰ ਕਰ ਕਰਕੇ ਆਏ ਤੇ ਅਸੀਂ ਪੂਰਾ ਵਧੀਆ ਨਜ਼ਾਰੇ ਨਾਲ ਕੰਮ ਕੀਤਾ, ਸਾਨੂੰ ਬਹੁਤ ਖੁਸ਼ੀ ਹੋਈ। ਤੇ ਦੇਖੋ ਤੁਸੀਂ ਹੁਣ ਫੁਹਾਰੇ ਚੱਲਦੇ। ਵੀਡੀਓ ਚੰਗੀ ਲੱਗਦੀ ਹੈ ਤਾਂ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਹੋ ਸਕਦਾ ਕਿਸੇ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਵਨ ਕਾਲ ਸਭ ਲੋਕ ਸਵਾਰਾ, ਨਮਸਕਾਰ ਹੈ ਤਾਹਿ ਹਮਾਰਾ। ਜਵਨ ਕਾਲ ਸਭ ਜਗਤ ਬਨਾਇਓ, ਦੇਵ ਦੈਤ ਜਛਨ ਉਪਜਾਇਓ। ਆਦਿ ਅੰਤ ਏਕੈ ਅਵਤਾਰਾ, ਸੋਈ ਗੁਰੂ ਸਮਝਿਓ ਹਮਾਰਾ।
ਹਰੀਆਂ ਭਰੀਆਂ ਫਸਲਾਂ ਨੇ ਤੇ ਉਹਨਾਂ ਦੀ ਸ਼ਰਧਾ ਵਿੱਚ ਕਿੰਨੀ ਵੱਡੀ ਰੋਸ਼ਨੀ ਦਾ ਉਹਨਾਂ ਤੇ ਮਹਾਰਾਜ ਨੇ ਕਿਰਪਾ ਕੀਤੀ। ਇੱਕ ਸਦੀ, ਡੇਢ ਸਦੀ ਲੰਘ ਗਈ, ਫਿਰ ਵੀ ਉਹ ਸ਼ਰਧਾ ਦੇ ਵਿੱਚ ਲਿਖ ਰਹੇ ਵੀ ਸਿੱਖਾਂ ਦਾ ਵਿਸ਼ਵਾਸ ਕਿੱਡਾ ਵੱਡਾ ਹੈ। ਫੇਰ ਜਾ ਕੇ ਕਿਤੇ ਅਠਾਰਾਂ ਸੌ ਇਕਹੱਤਰ ਵਿੱਚ ਪਟਿਆਲੇ ਦੇ ਰਾਜਾ ਜਿਹੜੇ ਰਾਜਾ ਹੋਏ ਨੇ, ਗੁਰ ਪ੍ਰਸਾਦ ਸੂਰਜ ਗ੍ਰੰਥ ਹੈ। ਹੁਣ ਸਾਧ ਸੰਗਤ ਜੀ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਪੰਜ ਪਾਤਸ਼ਾਹੀਆਂ ਦੇ ਨਾਮ ਵੀ ਭੱਟਾਂ ਦੇ ਸਵਈਆਂ 'ਚ ਆ ਜਾਂਦੇ ਨੇ। ਬਾਕੀ ਦੇ ਨਾਮ ਜਿਹੜੇ ਨੇ ਮਹਾਰਾਜ ਜੀ ਦਸਵੇਂ ਦੇ ਵਿੱਚੋਂ ਸਾਨੂੰ ਮਿਲਦੇ, ਪਹਿਲੀ ਪੌੜੀ ਤੋਂ ਮਿਲਦੇ ਨੇ ਸਾਨੂੰ ਸਾਰੇ ਨਾਮ ਦਸ ਗੁਰੂ ਸਾਹਿਬਾਨਾਂ ਦੇ ਹੁੰਦੇ ਨੇ। ਅਸੀਂ ਉਹ ਕਿੱਥੋਂ ਲਵਾਂਗੇ ਜਿਹੜੇ ਇਕੱਲੇ ਇਹੀ ਗੱਲ ਕਰਦੇ ਵੀ ਗੁਰੂ ਗ੍ਰੰਥ
ਨਾਮ ਜੀਉ ਗੁਰ ਕੀਰਤਨ ਨਾਮ ਜੀਉ, ਆਵਣ ਜਾਣ ਵੱਡਾ ਤੇਰਾ ਦਰਬਾਰ। ਤਖਤ ਸ਼ਾਹ ਪਾਤਸ਼ਾਹ ਲੈ ਚੱਲ ਚੌਰ ਚੱਕ। ਪੌੜੀ ਵੱਡੀ ਵੱਡਾ ਪਾਰ ਤੇਰਾ ਮੱਥਾ ਹੈ ਬ੍ਰਹਮ ਜੀ ਖੜੇ ਆਪਣਾ ਬਖਰਾ ਤੇਰਾ ਅੰਦਰ ਜੀਵ ਦਾ ਖਜ਼ਾਨਾ। ਗੁਰ ਕੀਰਤਨ ਨਾਮ ਜੀਉ, ਗੁਰ ਕੀਰਤਨ ਨਾਮ ਜੀਉ।
ਓਏ।
ਵਿਸਰ ਨਾਹੀ ਦਾਤਾਰ ਆਪਣਾ ਨਾਮ ਦੇਵੋ। ਨਾਨਕ ਕਰ
ਆਪਣਾ ਹੀ ਅੰਦਰ ਮੇਰੀ ਚੱਲ ਆਪਣਾ।
ਜਾ ਕਾ ਸਤਿਗੁਰ ਪੂਰਾ, ਜਾ ਕਾ ਸਤਿਗੁਰ ਪੂਰਾ, ਮਨ ਕਿਉ ਬੈਰਾਗ ਕਰੇਗਾ, ਸਤਿਗੁਰ ਮੇਰਾ ਪੂਰਾ।
ਕੱਢ ਦੇ ਪੈਪਾ ਖਿੱਚੇਗਾ। ਖਿੱਚ ਲੋ, ਖਿੱਚ ਲੋ, ਖਿੱਚ ਲੋ, ਲੈ ਖਿੱਚ ਦੇ। ਖਿੱਚਣੀ ਆ, ਹਾਂ ਕੱਢ ਦੇ।
ਅੰਮ੍ਰਿਤਸਰ ਵਿੱਚ ਜਾ ਕੇ ਨਾਨਕ ਬਾਤ ਬਤਾਈ, ਬਹੁਤ ਜਨਮ ਭਰਮਤ ਤੈ ਹਾਰਿਓ। ਆਖਿਰ ਮਤ ਨਹੀਂ ਪਾਈ, ਮਾਨਸ ਦੇ ਪਾਏ ਪਦ ਹਰ ਭਜਿਓ। ਨਾਨਕ ਬਾਤ ਬਤਾਈ। ਵਾਹ ਤੈ ਪੂਜਤ ਉਦਿਆਨਾ, ਬਹੁਤ ਜਨਮ ਭਰਮਤ ਤੈ ਹਾਰਿਓ। ਆਖਿਰ ਮਤ ਨਹੀਂ ਪਾਈ।
ਹਾਂਜੀ, ਲਓ ਜੀ, ਫੁਹਾਰਿਆਂ ਦਾ ਕੰਮ ਕੰਪਲੀਟ ਹੋ ਚੁੱਕਿਆ। ਹੁਣ ਤੁਹਾਨੂੰ ਆਪਾਂ ਫੁਹਾਰਿਆਂ ਦਾ ਵਿਊ ਵਿਖਾਵਾਂਗੇ ਤੇ ਸਾਰੇ ਫੁਹਾਰੇ ਤੁਹਾਨੂੰ ਦਿਖਾਵਾਂਗੇ ਕਿਸ ਤਰ੍ਹਾਂ ਚੱਲਦੇ ਪਏ ਆ। ਅਸੀਂ ਇਹਦੇ ਵਿੱਚ ਤਿੰਨ ਪਾਈਪ ਲਾਈਨਾਂ ਪਾਈਆਂ, ਮੋਟੀ ਪਾਈਪ ਪਾਈ ਹੈ ਤੇ ਇੱਕ ਪਤਲੀ ਪਾਈਪ ਪਾਈ ਹੈ। ਇਹਦੇ ਵਿੱਚ ਅਸੀਂ ਸਤਵੰਜਾ ਦੇ ਤਕਰੀਬਨ ਫੁਹਾਰੇ ਲੱਗੇ ਨੇ ਤੇ ਦੇਖੋ ਕਿੰਨਾ ਵਧੀਆ ਫੋਗ ਚੱਲ ਰਹੇ ਨੇ। ਸੰਗਤ ਵੀ ਫੁਹਾਰਿਆਂ ਦਾ ਪੂਰਾ ਆਨੰਦ ਮਾਣ ਰਹੀ ਸੀ ਜਦੋਂ ਅਸੀਂ ਇਸ ਨੂੰ ਔਨ ਕੀਤਾ ਫੁਹਾਰਿਆਂ ਨੂੰ। ਦੇਖੋ ਜੀ, ਕਿੱਡਾ ਵਧੀਆ ਲੱਗ ਰਿਹਾ ਸੀ। ਇੱਕ ਅਸੀਂ ਪਰਲੇ ਪਾਸੇ ਨਾ ਪਾਈਪ ਲਾਈਨ ਹੋਰ ਪਾਈ ਹੈ ਸਾਈਡ ਤੋਂ, ਤੁਸੀਂ ਦੇਖਦੇ ਹੋ ਪਾਸੇ ਪਰਲੇ ਪਾਸੇ ਕੰਨੀ ਤੋਂ ਇੱਕ ਹੋਰ ਫੋਗ ਜੀ ਪੈ ਰਹੀ ਹੈ। ਉਹ ਅਸੀਂ ਅਲੱਗ ਤੋਂ ਇੱਕ ਹੋਰ ਤਾਰ ਬੰਨ੍ਹ ਕੇ ਉਹਦਾ ਵੱਖਰਾ ਵਿਊ ਬਣਾਇਆ। ਪਰਲੇ ਪਾਸੇ ਸਪੋਰਟ ਵਾਇਰ ਬੰਨ੍ਹ ਕੇ ਉਹਦੇ ਨਾਲ ਅਸੀਂ ਫੋਗਰ ਉੱਤੇ ਅਲੱਗ ਤੋਂ ਲਾਏ ਹੈ। ਉਹ ਵੀ ਬਹੁਤ ਵਧੀਆ ਲੱਗਿਆ ਜਦੋਂ ਪਾਸੇ ਤੋਂ ਘੁੰਮਦਾ ਉੱਪਰ ਪੈਂਦਾ। ਦੇਖੋ, ਸਾਈਡ ਜੀ ਤੋਂ ਇੱਕ ਫਿਊ ਇੱਕ ਪ੍ਰੈਸ਼ਰ ਆ ਰਿਹਾ। ਸਾਈਡ ਦੇ ਉੱਤੇ ਵੀ ਅਸੀਂ ਫੋਗਰ ਲਾਏ ਨੇ ਤੇ ਸਾਨੂੰ ਇੱਥੇ ਆ ਕੇ ਬਹੁਤ ਵਧੀਆ ਲੱਗਿਆ। ਵੀਡੀਓ ਚੰਗੀ ਲੱਗੀ ਲਾਈਕ ਕਰੋ, ਸ਼ੇਅਰ ਕਰੋ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।